ਤਰਨਤਾਰਨ ਵਿੱਚ ਵੋਟਾਂ ਦਾ ਜਿਹੜਾ ਮਾਹੌਲ ਆ ਪੂਰਾ ਗਰਮਾਇਆ ਪਿਆ, ਕੰਮ ਐਨ ਸਿਖਰਾਂ ਤੇ ਗਿਆ ਹੋਇਆ ਆ ਤੇ ਇਸ ਵੇਲੇ ਸਾਰੀਆਂ ਪਾਰਟੀਆਂ ਦੇ ਜਿਹੜੇ ਨੌਜਵਾਨ ਆ ਉਹ ਪੱਬਾਂ ਭਾਰ ਹੋਏ ਪਏ ਆ। ਤੇ ਆਪਾਂ ਨੂੰ ਇੱਥੇ ਵੀਰ ਹੁਣੀ ਮਿਲੇ ਆ ਤੇ ਉਹਨਾਂ ਨਾਲ ਵੀ ਗੱਲਬਾਤ ਕਰਦੇ ਆ ਤੇ ਉਹਨਾਂ ਨੂੰ ਪੁੱਛਦੇ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਰ, ਤੁਸੀਂ ਕਿਹੜੀ ਪਾਰਟੀ ਨਾਲ ਸੰਬੰਧ ਰੱਖਦੇ?
ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਸੰਬੰਧ ਰੱਖਦੇ ਹਾਂ।
ਤੇ ਉਹਦਾ ਕਿਹੜੀ ਜਗ੍ਹਾ ਤੋਂ ਆਏ ਆ?
ਅਸੀਂ ਹੁਸ਼ਿਆਰਪੁਰ।
ਠੀਕ ਹੈ ਭਾਜੀ, ਤੁਹਾਨੂੰ ਇਸ ਵੇਲੇ ਸਥਿਤੀ ਕਿੱਦਾਂ ਦੀ ਲੱਗਦੀ ਆ ਅਕਾਲੀ ਦਲ ਵੱਲ, ਜਿੱਦਾਂ ਇਸ ਵੇਲੇ ਕਿੱਥੇ ਖੜਾ ਦੇਖਦੇ ਹੋ ਤੁਸੀਂ ਅਕਾਲੀ ਦਲ ਨੂੰ?
ਦੇਖੋ, ਦੋ ਹਜ਼ਾਰ ਬਾਈ ਦੇ ਵਿੱਚ ਨਾ ਸਰਕਾਰ ਆਈ ਸੀ ਝਾੜੂ ਦੀ, ਬੜੇ ਝੂਠ ਬੋਲ ਕੇ ਜੀ ਅਸੀਂ ਪੰਜਾਬ ਦਾ ਵਿਕਾਸ ਕਰ ਦਾਂਗੇ, ਅਸੀਂ ਪੰਜਾਬ ਦੇ ਵਿੱਚ ਇਹ ਕਰ ਦਾਂਗੇ, ਕਿ ਆਮ ਲੋਕਾਂ ਦੀ ਸਰਕਾਰ ਆਈ, ਪਰ ਉਹ ਲੋਕਾਂ ਨੇ ਦੇਖ ਲਿਆ ਕਿ ਉਹਨਾਂ ਦਾ ਤਿੰਨ ਚਾਰ ਸਾਲ ਦੇ ਵਿੱਚ ਕੀ ਰਿਜ਼ਲਟ। ਬੀਜੇਪੀ ਨੇ ਜੋ ਕਿਸਾਨੀ ਸੰਘਰਸ਼ ਵਿੱਚ ਕੀਤਾ ਉਹ ਵੀ ਸਾਰਿਆਂ ਨੂੰ ਪਤਾ ਆ, ਤੇ ਕਾਂਗਰਸ ਦਾ ਵੀ ਤੁਸੀਂ ਜਾਣਦੇ ਆ। ਇਸ ਵੇਲੇ ਇੱਕ ਦੁਬਾਰਾ ਜਿਵੇਂ ਉੱਨੀ ਸੌ ਛਿਆਨਵੇਂ ਦੇ ਵਿੱਚ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਸਮੇਂ ਤੇ ਮੁੜ ਪਾਰਟੀ ਦੀ ਜਿਮਨੀ ਚੋਣ ਤੇ ਮੁੱਢ ਵੱਜਾ ਸੀਗਾ, ਇਹ ਹਾਲਾਤ ਉਹ ਬਣੇ ਨੇ। ਹੁਣ ਲੋਕੀ ਆਪ, ਜਿਹੜੀ ਆਮ ਜਨਤਾ ਹੈ, ਉਹ ਆਪ ਮੁਹਾਰੇ ਅਕਾਲੀ ਦਲ ਦੇ ਨਾਲ ਜੁੜ ਰਹੀ ਹੈ ਔਰ ਉਹ ਕਹਿ ਰਹੇ ਆ ਕਿ ਅਸੀਂ ਇਹਨਾਂ ਪਾਰਟੀਆਂ ਤੋਂ ਨਵਿਆਂ ਦਾ ਸਵਾਦ ਦੇਖ ਲਿਆ। ਜਿੰਨਾ ਵਿਕਾਸ ਹੋਇਆ ਜਾਂ ਜਿੰਨਾ ਗਰੀਬਾਂ ਦਾ ਆਟਾ ਦਾਲ ਸਕੀਮ ਜਾਂ ਜਿੰਨਾ ਪੰਜਾਬ ਦੇ ਲੋਕਾਂ ਦੇ ਲਈ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਨੇ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਨੇ ਸੋਚਿਆ, ਉਹ ਕਿਸੇ ਤੋਂ ਉਹਦਾ ਮੁਕਾਬਲਾ ਨਹੀਂ ਕਰ ਹੋਇਆ ਸੀ। ਇਹਨਾਂ ਨੇ ਅਕਾਲੀ ਦਲ ਨੂੰ ਬਦਨਾਮ ਕੀਤਾ, ਬਦਨਾਮ ਝੂਠੀਆਂ ਸਾਜ਼ਿਸ਼ਾਂ ਰਚੀਆਂ, ਜਿਹਦੇ ਤੋਂ ਬਾਅਦ ਆਪ ਦੀਆਂ ਸਰਕਾਰਾਂ ਲਿਆਂਦੀਆਂ। ਨਾ ਕੈਪਟਨ ਕਰਕੇ ਗਿਆ ਕੁਛ, ਨਾ ਚੰਨੀ, ਤੇ ਹੁਣ ਭਗਵੰਤ ਸਿੰਘ ਮਾਨ ਦਾ ਹਾਲ ਤੁਸੀਂ ਦੇਖੋ। ਸੋ ਇੱਥੇ ਲੋਕਾਂ ਦਾ ਆਪ ਲੋਕਾਂ ਦਾ ਰੁਝਾਨ ਆ, ਸਾਇਲੈਂਟ ਵੋਟ ਬਹੁਤ ਪੈ ਰਹੀ ਆ। ਬਹੁਤ ਦੁਨੀਆ, ਬਹੁਤ ਲੋਕੀ ਇਹ ਆਪ ਕਹਿ ਰਹੇ ਆ ਕਿ ਅਸੀਂ ਇਸ ਵਾਰ ਪੰਥਕ ਸਰਕਾਰ ਦਾ ਦੁਬਾਰਾ ਮੁੱਢ ਬੰਨਣਾ ਔਰ ਬੜੇ ਚੜ੍ਹਦੀ ਕਲਾ ਦੇ ਨਾਲ।
ਭਾਜੀ, ਤੁਸੀਂ ਜਿੱਦਾਂ ਬੀਜੇਪੀ ਵਾਲੀ ਗੱਲ ਤਾਂ ਕਹੀ ਆ, ਪਰ ਪਿੰਡਾਂ ਦੀਆਂ ਸੱਥਾਂ ਵਿੱਚ ਇਹ ਵੀ ਗੱਲਾਂ ਹੁੰਦੀਆਂ ਭਾਈ ਵੀ ਜੇ ਅਕਾਲੀਆਂ ਦੀ ਬੇੜੀ ਬੰਨੇ ਲੱਗਣੀ ਆ ਤਾਂ ਬੀਜੇਪੀ ਨਾਲ ਸਮਝੌਤਾ ਕਰਕੇ ਲੱਗਣੀ ਆ, ਤੇ ਜੇ ਬੀਜੇਪੀ ਦੀ ਲੱਗਣੀ ਆ ਤਾਂ ਉਹ ਅਕਾਲੀਆਂ ਨਾਲ ਸਮਝੌਤਾ ਕਰਕੇ ਲੱਗਣੀ। ਇਹ ਇਹ- ਇਹਨਾਂ ਵਿਚਾਰਾਂ ਬਾਰੇ ਤੁਹਾਡੇ ਕੀ ਖਿਆਲ ਹੈ?
ਦੇਖੋ, ਜੇ ਬੀਜੇਪੀ ਦੇ ਨਾਲ ਅਕਾਲੀ ਦਲ ਦਾ ਅਲਾਈਅੰਸ ਹੁੰਦਾ, ਛੇਵੇਂ ਪਾਤਸ਼ਾਹ ਨੇ ਵੀ ਦਿੱਲੀ ਦੇ ਨਾਲ ਕਿਸੇ ਸਮੇਂ ਸਮਝੌਤਾ ਕੀਤਾ ਸੀ, ਪਰ ਉਹ ਕਿਸੇ ਸ਼ਰਤਾਂ ਦੇ, ਕਿਸੇ ਆਧਾਰ ਤੇ ਕੀਤਾ ਸੀ। ਜੇ ਪੰਜਾਬ ਦੇ ਭਲੇ ਦੇ ਲਈ ਬੀਜੇਪੀ ਅਕਾਲੀ ਦੇ ਨਾਲ, ਬੀਜੇਪੀ ਅਕਾਲੀ ਦਲ ਦੇ ਨਾਲ ਆਪ ਦਾ ਸਮਝੌਤਾ ਸ਼ਰਤਾਂ ਤੇ, ਬੰਦੀ ਸਿੰਘਾਂ ਦੀ ਗੱਲ ਕਰਕੇ ਜਾਂ ਹੋਰ ਪੰਜਾਬ ਦੇ ਮੁੱਦਿਆਂ ਤੇ, ਕਰਤਾਰਪੁਰ ਸਾ- ਸਾਹਿਬ ਦੇ ਲਾਂਘੇ ਦੀ ਗੱਲ ਕਰਕੇ ਜਾਂ ਹੋਰ ਮੁੱਦਿਆਂ ਤੇ ਗੱਲ ਕਰਕੇ ਜੇ ਸਮਝੌਤਾ ਕਰੂਗੀ, ਫੇਰ ਹੀ ਪਾਰ ਹੋਊਗਾ। ਜੇ ਕਹਿ ਲਓ ਕਿ ਬੀਜੇਪੀ ਆਪ ਦੀ ਆ ਮਤਲਬ ਪੰਜਾਬ ਦੇ ਨਾਲ ਨਹੀਂ ਖੜੂਗੀ, ਫਿਰ ਅਕਾਲੀ ਦਲ ਸਮਝੌਤਾ ਕਿਸੇ ਹਾਲਾਤ ਤੇ ਨਹੀਂ ਕਰੂਗਾ।
ਪਰ ਭਾਜੀ, ਇੱਕ ਪਾਸੇ ਇਹ ਵੀ ਕਹਿੰਦੇ ਆ ਵੀ ਜਿੱਦਾਂ ਹੁਣ ਕਮੈਂਟ ਵੀ ਅਸੀਂ ਪੜ੍ਹੀ ਦੇ, ਜਿਹੜੀਆਂ ਵੀਡੀਓ ਵਾਇਰਲ ਹੁੰਦੀਆਂ, ਲੋਕ ਕਹਿੰਦੇ ਆ ਵੀ ਜੇ ਅਕਾਲੀ ਦਲ ਹੁਣ ਅੱਜ ਬੰਦੀ ਸਿੰਘਾਂ ਦੀ ਗੱਲ ਕਰਦਾ ਹੈ ਤੇ ਜਦੋਂ ਸੱਤਾ ਵਿੱਚ ਸੀ ਉਦੋਂ ਇਹਨਾਂ ਨੂੰ ਬੰਦੀ ਸਿੰਘ ਕਦੇ ਨਹੀਂ ਯਾਦ ਵਾ- ਆਏ। ਉਹਦੇ ਬਾਰੇ ਤੁਸੀਂ ਕੀ ਸੋਚਦੇ?
ਦੇਖੋ, ਤੁਸੀਂ ਕਿਹਦਾ ਕਿਹਦਾ ਮੂੰਹ ਫੜ ਲਓਗੇ ਜੀ? ਬੰਦੀ ਸਿੰਘਾਂ ਦੀ ਅੱਜ ਤੱਕ ਗੱਲ ਕੀਤੀ ਕਿਹਨਾਂ ਨੇ ਆ? ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਦੇ ਇਲਾਵਾ ਕਿਸੇ ਨੇ ਨਹੀਂ ਕੀਤੀ ਅੱਜ ਤੱਕ। ਜੇ ਕੀਤੀ ਆ ਤੇ ਅਕਾਲੀ ਦਲ ਨੇ ਹੀ ਕੀਤੀ ਆ। ਆ ਹੁਣ ਤੁਸੀਂ ਦੇਖ ਸਕਦੇ ਆ ਭਗੌੜਾ ਦਲ।
ਜਾਂ ਹੋਰ ਤੁਸੀਂ ਦੇਖ ਸਕਦੇ ਆ ਕਈ ਆਪਦੇ ਆਪ ਨੂੰ ਪੰਥਕ ਕਹਾਉਂਦੇ ਆ, ਉਹ ਪੰਥ ਉਹ ਬੀਜੇਪੀ ਦੇ ਇਸ਼ਾਰਿਆਂ ਤੇ ਨੱਚਦੇ ਆ। ਉਹ ਪੰਥ ਦੀ ਗੱਲ ਖੁੱਲ੍ਹ ਕੇ ਕਿਉਂ ਨਹੀਂ ਕਰਦੇ? ਜੇ ਪੰਥ ਦਾ ਜਾਂ ਅਕਾਲੀ ਦਲ, ਪੰਥ ਦਾ ਜਾਂ ਪੰਜਾਬ ਦਾ ਜੇ ਭਲਾ ਸੋਚਿਆ, ਉਹ ਅਕਾਲੀ ਦਲ ਨੇ ਹੀ ਸੋਚਿਆ।
ਠੀਕ ਹੈ ਜੀ। ਇੱਧਰ ਵੀਰ ਜੀ ਖੜੇ। ਵੀਰ, ਤੁਹਾਡਾ ਕਿਹੜਾ ਇਲਾਕਾ ਜੀ?
ਦਸ ਹੀ ਦਸ ਦਾ ਨਾਂ ਹਰਜੋਤ ਸਿੰਘ ਬੇਮਰੂ ਹੈ ਜੀ। ਦਾ- ਅਸੀਂ ਮੋਗੇ ਜ਼ਿਲ੍ਹੇ ਤੋਂ ਆਏ ਹਾਂ, ਇੱਥੇ ਪਿੰਡਾਂ 'ਚ ਡਿਊਟੀ ਲੱਗੀ ਹੈ ਸਾਡੀ। ਦਸ ਜ਼ਿਲ੍ਹੇ ਦਾ ਪ੍ਰਧਾਨ ਹਾਂ ਯੂਥ ਅਕਾਲੀ ਦਲ।
ਅੱਛਾ ਭਾਜੀ, ਤੁਹਾਨੂੰ ਕੀ ਲੱਗਦਾ ਆ ਵੀ ਇਸ ਵੇਲੇ ਅਕਾਲੀ ਦਲ ਲਈ ਇਹ ਸੀਟ ਜਿੱਤਣੀ ਕਿਉਂ ਜ਼ਰੂਰੀ ਹੈ?
ਦੇਖੋ ਜੀ, ਅਕਾਲੀ ਦਲ ਦੀ ਸੀਟ ਜਿੱਤਣੀ ਜ਼ਰੂਰੀ ਤਾਂ ਮੈਂ ਸਮਝਦਾ ਥੋੜ੍ਹੀ ਆ, ਪਰ ਲੋਕ ਆ ਜਿਹੜੇ ਨਾ ਲੋਕ ਆ, ਪੰਜਾਬ ਦਾ ਆਵਾਮ ਆ, ਪੰਜਾਬ ਨੂੰ ਪਿਆਰ ਕਰਨ ਵਾਲੇ ਆ, ਚਾਹੇ ਸਾਡਾ ਡਾਇਸਪੋਰਾ ਬਾਹਰ ਬੈਠਾ ਹੈਗਾ, ਜਿਹੜੇ ਪੰਜਾਬ ਬਾਰੇ ਚਿੰਤਤ ਆ, ਉਹਨਾਂ ਲਈ ਜਿੱਤਣਾ ਅਕਾਲੀ ਦਲ ਦਾ ਉਦੋਂ ਵੀ ਵੱਧ ਜ਼ਰੂਰੀ ਆ। ਜਿਵੇਂ ਕਿ ਹੁਣ ਆਮ ਗੱਲ ਚੱਲਦੀ ਹੈ ਕਿ ਖੇਤਰੀ ਪਾਰਟੀ ਇੱਕ ਜਿਹੜੀ ਰੀਜਨਲ ਪਾਰਟੀ ਆਪਾਂ ਕਹਿੰਦੇ ਆ, ਜਿਹੜੀ ਇੱਕ ਰੀਜਨ ਦੀ, ਇੱਕ ਖਾਸ ਖਿੱਤੇ ਦੀ, ਖਾਸ ਬੋਲੀ ਦੀ ਗੱਲ ਕਰਦੀ ਆ, ਖਾ- ਉਹਦਾ ਉਹਦੇ ਜੇ ਉਹਦੀ ਸੱਤਾ ਹੋਊਗੀ ਉਸ ਰਾਜ ਦੇ ਵਿੱਚ ਤਾਂ ਉੱਥੋਂ ਦੇ ਲੋਕਾਂ ਦੇ ਹੱਕ ਤਾਂ ਹੀ ਮਹਿਫੂਜ਼ ਹੋਣਗੇ, ਤੇ ਨਹੀਂ ਤਾਂ ਤੁਸੀਂ ਦੇਖੋ ਜੀ ਦਿੱਲੀ ਦੇ ਧਾੜਵੀ ਆ। ਪਹਿਲਾਂ ਕਿਸੇ ਸਮੇਂ ਆਪਾਂ ਸੁਣਦੇ ਹੁੰਦੇ ਸੀ ਕਿ ਕਿੱਧਰੋਂ ਅਰਬ ਤੋਂ ਅ- ਆਪਣੇ ਅਫਗਾਨਿਸਤਾਨ ਤੋਂ ਲੁੱਟਣ ਬੰਦੇ ਆਉਂਦੇ ਹੁੰਦੇ ਸੀ, ਹੁਣ ਦਿੱਲੀ ਤੋਂ ਲੁੱਟਣ ਆਉਂਦੇ ਆ। ਲਾਲਾ ਕੇਜਰੀਵਾਲ ਜੀ, ਮਨੀਸ਼- ਮਨੀਸ਼ ਸਿਸੋਦੀਆ ਜੀ, ਉਦੋਂ ਪਹਿਲਾਂ ਕਾਂਗਰਸ ਲੰਮਾ ਸਮਾਂ ਪੰਜਾਬ ਨੂੰ ਲੁੱਟਦੀ ਰਹੀ ਆ, ਹੁਣ ਬੀਜੇਪੀ ਦੀ ਟੇਢੀ ਅੱਖ ਆ ਗਈ ਪੰਜਾਬ ਤੇ, ਪੰਜਾਬ ਦਾ ਸਰਮਾਇਆ ਲੁੱਟਣ ਲਈ। ਸੋ ਇਹਨਾਂ ਦਾ ਇੱਕੋ ਇੱਕ ਹੱਲ ਆ ਕਿ ਇੱਥੇ ਅਕਾਲੀ ਦਲ ਲਿਆਉਣਾ ਜ਼ਰੂਰੀ ਆ, ਤੇ ਅਕਾਲੀ ਦਲ ਦਾ ਮੋਢਾ ਜਿਹੜਾ ਉਹ ਇੱਥੋਂ ਦੇ ਤਰਨਤਾਰਨ ਦੀ ਜਿਮਨੀ ਚੋਣ ਤੋਂ ਵੱਜਣਾ ਗਾ, ਤੇ ਲੋਕਾਂ ਨੇ ਮਨ ਬਣਾ ਲਿਆ ਗਾ, ਲੋਕ ਅਕਾਲੀ ਦਲ ਦੀ ਗੱਲ ਕਰਦੇ ਆ ਤੇ ਅਕਾਲੀ ਦਲ ਨੂੰ ਵੋਟ ਪਾਉਣ ਲਈ ਤਿਆਰ ਆ।
ਭਾਜੀ, ਲਾ ਲਓ ਵੀ ਜੇ ਬਾਈ ਚਾਂਸ ਰੱਬ ਨਾ ਕਰੇ ਇੱਥੇ ਝਾੜੂ ਵਾਲੇ ਜਿੱਤ ਜਾਂਦੇ ਆ, ਫੇਰ ਸਤਾਈ ਨੂੰ ਕੀ ਬਣੂਗਾ?
ਉਹ ਦੇਖੋ ਜੀ, ਝਾੜੂ ਵਾਲਿਆਂ ਦਾ ਜਿੱਤਣਾ ਤਾਂ ਮਤਲਬ ਮੈਂ ਕਹਿੰਦਾ ਵਰਕਾ ਹੀ ਪੱਟ ਦੋ, ਬਾਕੀ ਪ੍ਰਮਾਤਮਾ ਦੇ ਹੱਥ ਡੋਰ ਆ ਗਈ, ਲੋਕਾਂ ਨੇ ਜਿਤਾਉਣਾ ਉਹਨੂੰ ਜਿਹਨੂੰ ਮਰਜ਼ੀ ਜਿਤਾਉਣ, ਪਰ ਅੱਜ ਪੰਜਾਬ ਲਈ, ਪੰਜਾਬ ਦੇ ਲੋਕਾਂ ਲਈ ਅਕਾਲੀ ਦਲ ਦਾ ਇੱਥੋਂ ਜਿੱਤਣਾ ਬਹੁਤ ਜ਼ਰੂਰੀ ਆ। ਤੇ ਲੋਕ ਮੈਂ ਨਾ ਸੱਤਰ ਤੋਂ ਪਝੱਤਰ ਪਰਸੈਂਟ ਲੋਕ ਇਹ ਗੱਲ ਸਮਝ ਚੁੱਕੇ ਆ ਤੇ ਉਹ ਦੁਬਾਰਾ ਇਹ ਗਲਤੀ ਨਹੀਂ ਕਰਨਗੇ ਕਿ ਇੱਥੇ ਆਮ ਆਦਮੀ ਪਾਰਟੀ ਦੇ ਦੁਬਾਰਾ ਪੈਰ ਲਵਾਉਣਗੇ। ਤੇ ਇੱਥੋਂ ਮੈਂ ਨਾ ਆਪਾਂ ਪਿੱਛੇ ਦੁਸਹਿਰਾ ਵੇਖਿਆ ਨਾ, ਦੁਸਹਿਰੇ ਵਾਲੇ ਦਿਨ ਰਾਵਣ ਚਾਲੀ ਚਾਲੀ ਪੰਜਾਹ ਪੰਜਾਹ ਫੁੱਟ ਉੱਚਾ ਹੁੰਦਾ, ਕਿੱਡਾ ਉਹ ਮਾਣ ਹੁੰਦਾ ਉਹਦੀਆਂ ਲੱਤਾਂ ਤੇ, ਤੇ ਉਹ ਲੰਕਾ 'ਚ ਵੀ ਉਹਦੀ ਡਿੱਗੀ ਸੀ ਜਿਵੇਂ ਮਾ- ਭਗਵਾਨ ਰਾਮਚੰਦਰ ਜੀ ਗਏ ਸੀ, ਤੇ ਉਵੇਂ ਇਹ ਆਮ ਆਦਮੀ ਪਾਰਟੀ ਦਾ ਰਾਵਣ ਆ ਜਿਹੜਾ, ਇਹ ਡੇਗ ਦੇਣਾ ਤਰਨ ਤਾਰਨ ਦੇ ਲੋਕਾਂ ਨੇ, ਇਹ ਮੂਧੇ ਮੂੰਹ ਡਿੱਗਣਾ, ਸਰਕਾਰ ਦੇ ਤੋਂ ਬਾਅਦ ਪੈਰ ਨਹੀਂ ਲੱਗਣੇ ਇੱਥੇ, ਅਕਾਲੀ ਦਲ ਦੀ ਸਰਕਾਰ ਪੰਜਾਬ ਦੇ ਵਿੱਚ ਮੁੜ ਬਣਨ ਜਾ ਰਹੀ ਹੈ।
ਭਾਜੀ, ਤੁਸੀਂ ਨੌਜਵਾਨ ਆ, ਜਿੱਦਾਂ ਲਾ ਲਓ ਵੀ ਸੰਦੀਪ ਸਨੀ ਦਾ ਭਰਾ ਮੂਹਰਿਓਂ ਖੜਾ, ਮਨਦੀਪ ਖੜਾ ਵੀਰ ਹੈ ਨਾ, ਤੇ ਇੱਕ ਜਿੱਦਾਂ ਉਹਨਾਂ ਨੇ ਅ, ਸੂਬੇ ਨੂੰ ਵੀ ਸੋਧਾ ਲਾਇਆ ਤੇ ਹੋਰ ਵੀ ਜਿੱਦਾਂ ਦੂਜੇ ਪਾਸੇ ਉਹਨਾਂ ਨੂੰ ਗਿਆਨੀ ਹਰਪ੍ਰੀਤ ਸਿੰਘ ਜੀ ਇੱਧਰੋਂ ਹੀ ਗਏ ਆ, ਉਹ ਉੱਧਰ ਚਲੇ ਗਏ ਆ, ਉੱਧਰੋਂ ਵਾਰਸ ਪੰਜਾਬ ਦੀ ਜਥੇਬੰਦੀ ਵੱਲੋਂ ਉਹਨਾਂ ਨੂੰ ਸਪੋਰਟ ਮਿਲ ਗਿਆ, ਹੋਰ ਸਿਮਰਨਜੀਤ ਸਿੰਘ ਮਾਨ ਵੱਲੋਂ ਸਪੋਰਟ ਮਿਲ ਗਿਆ, ਤੁਸੀਂ ਉਸ ਬਾਰੇ ਕੀ ਸੋਚਦੇ ਹੋ?
ਦੇਖੋ ਜੀ, ਹਰ ਇੱਕ ਨੂੰ ਚੋਣ ਲੜਨ ਦਾ ਜਿਹੜਾ ਅਧਿਕਾਰ ਹੈਗਾ ਹਨਾ, ਸੰਦੀਪ ਸਿੰਘ ਸਨੀ ਆ, ਉਹਦਾ ਵੀ ਵੱਡਾ ਕਾਰਜ ਆ ਪੰਥਕ ਹਿੱਤਾਂ ਦੇ ਸੰਬੰਧ ਵਿੱਚ। ਪਰ ਜੇ ਆਪਾਂ ਦੇਖੀਏ, ਜਿਹੜੀ ਸਾਡੀ ਬੀਬੀ ਰੰਧਾਵਾ ਸਾਹਿਬ ਖੜ੍ਹੇ ਨੇ, ਉਹਨਾਂ ਦੇ ਪਰਿਵਾਰ ਦੀ ਕਿੱਡੀ ਵੱਡੀ ਮੰਨ ਲਓ ਕੰਟਰੀਬਿਊਸ਼ਨ ਆ ਗਈ। ਉੱਨੀ ਸੌ ਚੁਰਾਸੀ ਦੇ ਵਿੱਚ ਜਿਹੜੇ ਧਰਮੀ ਫੌਜੀ, ਮੇਰੇ ਆਪ ਦੇ ਪਿੰਡ ਦੇ ਦੋ ਧਰਮੀ ਫੌਜੀ ਆ, ਉਹਨਾਂ ਦਾ ਬਹੁਤ ਵੱਡਾ ਸੈਕਰੀਫਾਈਸ ਆ, ਕੁਰਬਾਨੀ ਆ, ਸਾਨੂੰ ਉਹ ਵੀ ਨਹੀਂ ਭੁੱਲਣੀ ਚਾਹੀਦੀ। ਤੇ ਇੱਥੇ ਆਪਾਂ ਕੁਰਬਾਨੀਆਂ ਨਾ ਤੋਲੀਏ, ਲੋਕ ਆਪੇ ਮੰਨ ਲਓ ਫੈਸਲਾ ਕਰਦੇ ਨੇ। ਕੋਈ ਨਹੀਂ, ਇੱਕ ਜਿੱਤ ਦਾ ਹੁੰਦਾ, ਇੱਕ ਹਾਰ ਦਾ ਹੁੰਦਾ ਗਾ। ਤੇ ਬਾਕੀ ਗਿਆਨੀ ਹਰਪ੍ਰੀਤ ਸਿੰਘ ਜੀ ਬਾਰੇ ਅਸੀਂ ਕੋਈ ਬਾਹਲੀ ਗੱਲ ਕਰਨੀ ਜ਼ਰੂਰੀ ਨਹੀਂ ਸਮਝਦੇ ਹਨਾ, ਤੇ ਲੋਕਾਂ ਨੇ ਆਪ ਹੀ ਫੈਸਲਾ ਕਰ ਦੇਣਾ ਗਾ। ਅਸੀਂ ਕਿਸੇ ਨੂੰ ਨਾ ਵੱਡਾ ਦਿਖਾਉਣਾ, ਕੋਈ ਨੀਵਾਂ ਦਿਖਾਉਣਾ, ਅਸੀਂ ਤਾਂ ਅਕਾਲੀ ਦਲ ਦੀ ਤੇ ਪੰਜਾਬ ਦੇ ਲੋਕਾਂ ਦੀ ਲੜਾਈ ਲੜ ਰਹੇ ਹਾਂਗੇ। ਤੇ ਉਹ ਸਾਨੂੰ ਮੰਨ ਲਓ ਪੂਰਨ ਯਕੀਨ ਆ, ਅਸੀਂ ਜਿੱਤ ਕੇ ਇੱਥੋਂ ਮੰਨ ਲਓ ਫਤਿਹ ਕਰਕੇ ਮੈਦਾਨ ਜਾਵਾਂਗੇ।
ਤੇ ਭਾਜੀ, ਜਿੱਦਾਂ ਮਤਲਬ ਮੈਂ ਕਾਂਗਰਸ ਦੇ ਕੈਂਡੀਡੇਟ ਦੀ ਇੱਕ ਬਾਈਟ ਸੁਣੀ ਸੀ ਆ ਹੁਣੇ, ਮੈਂ ਗੱਡੀ 'ਚ ਬੈਠਾ ਸੁਣਦਾ ਹੀ ਆਇਆ, ਉਹਨਾਂ ਨੇ ਕਿਹਾ ਵੀ ਬੀਬੀ ਜੀ ਦਾ ਜਿਹੜਾ ਜਵਾਈ ਆ ਉਹ ਤਾਂ ਗੈਂਗਸਟਰ ਆ, ਉਹ ਤਾਂ ਲੋਕਾਂ ਨੂੰ ਧਮਕਾ ਰਿਹਾ ਆ।
ਹਾਂਜੀ, ਠੀਕ ਹੈ। ਦੇਖੋ ਜੀ, ਵਧੀਆ ਉਹ ਮੁੰਡਾ ਗਾ, ਗੈਂਗਸਟਰ ਕੋਈ ਮੰਨ ਲਓ ਭਗਵੰਤ ਮਾਨ ਨੇ ਵੀ ਬਿਆਨ ਦਿੱਤਾ ਸੀ ਨਾ, ਅੱਜ ਭਗਵੰਤ ਮਾਨ ਇਸ ਸਟੇਟ ਦਾ ਚੀਫ ਮਿਨਿਸਟਰ ਆ। ਗੈਂਗਸਟਰ ਜਿਹੜੇ ਉਹ ਮਾਵਾਂ ਨਹੀਂ ਜੰਮਦੀਆਂ ਹੁੰਦੀਆਂ, ਗੈਂਗਸਟਰ ਹਾਲਾਤ ਬਣਾਉਂਦੇ ਆ। ਅੱਜ ਪੰਜਾਬ ਦੇ ਜਿਹੜੇ ਮੈਂ ਨਾ ਠੀਕ ਆ, ਕਈ ਬੰਦੇ ਮਾੜੇ ਹੋਣਗੇ ਗੈਂਗਸਟਰ, ਪਰ ਮੈਂ ਮੈਂ ਵੀ ਨੌਜਵਾਨ ਆ, ਤੀਹ ਬੱਤੀ ਸਾਲ ਦੀ ਉਮਰ ਆ, ਪਰ ਇੱਥੋਂ ਦੇ ਜਿਹੜੇ ਸਿਸਟਮ ਆ, ਪਿਛਲੇ ਸੱਤ ਅੱਠ ਸਾਲਾਂ ਦੀਆਂ ਸਰਕਾਰਾਂ ਨੇ ਮਾਹੌਲ ਹੀ ਇੱਦਾਂ ਦਾ ਸਿਰਜ ਦਿੱਤਾ ਕਿ ਝੂਠੇ ਪਰਚੇ, ਜਿਹੜੀ ਪੰਜਾਬ ਆ ਉਹ ਇੱਕ ਪੁਲਿਸ ਸਟੇਟ ਬਣ ਚੁੱਕੀ ਆ। ਉਹ ਨੌਜਵਾਨਾਂ ਤੇ ਧੜਾਧੜ ਪਰਚੇ ਪਾ ਰਹੇ ਤੇ ਨੌਜਵਾਨ ਇਸ ਰਾਹ ਤੁਰ ਰਹੇ ਆ। ਤੇ ਦੂਜੇ ਆਪਾਂ ਉਹ ਹੁਣ ਉਹਨਾਂ ਨੂੰ ਗੈਂਗਸਟਰਾਂ ਦਾ ਨਾਂ ਦਿੱਤਾ ਜਾਂਦਾ, ਇਦੋਂ ਪਹਿਲਾਂ ਉਹਨਾਂ ਨੂੰ ਨਸ਼ੇੜੀਆਂ ਦਾ ਨਾਂ ਦਿੱਤਾ ਜਾਂਦਾ ਸੀ, ਉਦੋਂ ਪਹਿਲਾਂ ਜਿਹੜੇ ਸਾਡੇ ਪੰਜਾਬ ਦੇ ਹੱਕਾਂ ਦੀ ਹੱਕਾਂ ਦੀ ਗੱਲ ਕਰਦੇ ਸੀ ਉਹਨਾਂ ਨੂੰ ਖਾੜਕੂ, ਅੱਤਵਾਦੀ ਕਹਿ ਕੇ ਇਸ ਇਲਾਕੇ ਦੇ ਵਿੱਚ ਹੀ ਬਹੁਤ ਸਾਰੇ ਮੈਂ ਨਾ ਇੱਕ ਪੀੜ੍ਹੀ ਜੀ ਇੱਕ ਪੀੜ੍ਹੀ ਖਪਾਤੀ, ਖੂਹਣੀਆਂ ਹੀ ਖਪਾਤੀਆਂ। ਉਦੋਂ ਉਹਨਾਂ ਨੂੰ ਖਾੜਕੂ ਕਹਿੰਦੇ ਸੀ, ਅੱਤਵਾਦੀ ਕਹਿੰਦੇ ਸੀ, ਤੇ ਪਰ ਉਹਨਾਂ ਦੇ ਕਾਰਜ ਵੱਡੇ ਸੀ। ਪਰ ਜਿਹੜੀ ਹੁਣ ਗੱਲ ਗੈਂਗ ਗੈਂਗਸਟਰਾਂ ਦੀ, ਇਹ ਵੀ ਸਰਕਾਰ ਦੇ ਬਣਾਏ ਆ, ਸਰਕਾਰ ਦੀਆਂ ਗਲਤ ਨੀਤੀਆਂ ਗੀਆਂ, ਕਿਉਂਕਿ ਸੁਣਵਾਈ ਨਹੀਂ ਪੁਲਿਸ ਦੇ ਵਿੱਚ। ਤੁਸੀਂ ਦੇਖੋ ਡੀ ਆਪਣਾ ਭੁੱਲਰ ਸਾਹਿਬ ਫੜੇ ਗਏ, ਕਿੰਨਾ ਉਹਨਾਂ ਕੋਲੋਂ ਮਾਲ ਬਰਾਮਦ ਹੋਇਆ ਗਾ। ਆਮ ਆਦਮੀ ਪਾਰਟੀ ਦਾ ਹੀ ਉਹ ਇੱਕ ਰੋਪੜ ਰੇਂਜ ਦਾ ਵੱਡਾ ਆਲਾ ਅਫਸਰ ਸੀਗਾ, ਉਹਦੇ ਹੇਠਾਂ ਕਿੱਡੀ ਪੁਲਿਸ ਕੰਮ ਕਰਦੀ, ਕਿੱਥੋਂ ਆਇਆ ਉਹਦੇ ਕੋਲ ਸਰਮਾਇਆ, ਕਿੱਥੋਂ ਆਉਂਦਾ। ਇਹ ਇੱਦਾਂ ਦੇ ਜਿਹੜੇ ਮਾੜੇ ਕੰਮ ਕਰਦੇ ਆ, ਉਹਨੂੰ ਚੱਕ ਲਿਆ, ਉਹ 'ਤੇ ਪਰਚਾ ਦਿੱਤਾ, ਜੇ ਉਹ ਬੰਦੇ ਨੇ ਪੈਸੇ ਨਾ ਦਿੱਤੇ ਤਾਂ ਤੁੰਨ ਦੋ ਜੇਲ੍ਹ 'ਚ ਦੇਤੇ ਤਾਂ ਸਾਫ਼ ਆ ਜੀ। ਇਹ ਗੈਂਗਸਟਰ ਸਰਕਾਰਾਂ ਬਣਾਉਂਦੀਆਂ, ਗੈਂਗਸਟਰ ਜੰਮਦੇ ਨਹੀਂ ਹੁੰਦੇ, ਇਹ ਮਾੜਾ ਪ੍ਰਸ਼ਾਸਨ ਗੈਂਗਸਟਰ ਬਣਾਉਂਦਾ।
ਬਹੁਤ ਬਹੁਤ ਧੰਨਵਾਦ ਜੀ। ਇਹ ਨੌਜਵਾਨ ਵੀਰ ਅਕਾਲੀ ਦਲ ਲਈ ਇਸ ਵੇਲੇ ਵਰਕ ਕਰ ਰਿਹਾ, ਆਪਾਂ ਨੂੰ ਮਿਲੇ ਆ ਤੇ ਉਹਨਾਂ ਨੇ ਆਪਣੇ ਵਿਚਾਰ ਰੱਖੇ ਆ। ਤੁਹਾਨੂੰ ਇਹਨਾਂ ਦੇ ਵਿਚਾਰ ਕਿੱਦਾਂ ਲੱਗੇ ਤੇ ਤੁਸੀਂ ਕਮੈਂਟ ਸੈਕਸ਼ਨ ਵਿੱਚ ਆਪਣੀ ਰਾਏ ਜ਼ਰੂਰ ਦੇ ਸਕਦੇ ਆ ਜੀ। ਧੰਨਵਾਦ।